ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਆਮ ਆਦਮੀ ਪਾਰਟੀ ਵੱਲੋਂ ਪਵਨ ਕੁਮਾਰ ਟੀਨੂ ਜੀ ਨੇ ਨੋਮੀਨੇਸ਼ਨ ਪੇਪਰ ਜਲੰਧਰ ਲੋਕ ਸਭਾ ਲਈ ਫਾਈਲ ਕੀਤੇ ਨੇਗੇ ਔਰ ਸਾਡੇ ਨਾਲ ਸਰਦਾਰ ਬਲਕਾਰ ਸਿੰਘ ਜੀ, ਕੈਬਨਿਟ ਮਿਨਿਸਟਰ ਰਮਨ ਅਰੋੜਾ ਜੀ, ਇੰਦਰਜੀਤ ਕੌਰ ਜੀ, ਰਾਜਵਿੰਦਰ ਕੌਰ ਥਿਆੜਾ ਜੀ, ਸਮੁੱਚੀ ਸਾਡੀ ਟੀਮ ਨੇ ਅੱਜ ਜਾ ਕੇ ਮਾਨਯੋਗ ਡਿਪਟੀ ਕਮਿਸ਼ਨਰ ਜਲੰਧਰ ਦੇ ਸਾਹਮਣੇ, ਜਿੱਥੇ ਪਵਨ ਟੀਨੂ ਜੀ ਨੇ ਸੁਗੰਧ ਵੀ ਖਾਧੀ ਆ, ਸਹੁੰ ਵੀ ਲਈ ਆ, ਪਰ ਉੱਥੇ ਆਪਣੇ ਪੇਪਰ ਜਿਹੜੇ ਨੇਗੇ, ਨੋਮੀਨੇਸ਼ਨ ਪੇਪਰ ਫਾਈਲ ਕੀਤੇ ਨੇਗੇ। ਸੋ ਬਿਲਕੁਲ ਮੈਂ ਸਮਝਦਾ ਅੱਜ ਇੱਕ ਜੇਤੂ ਅੰਦਾਜ਼ ਦੇ ਵਿੱਚ, ਜੇਤੂ ਲੈਅ ਦੇ ਵਿੱਚ ਪਵਨ ਟੀਨੂ ਜੀ ਦਾ ਰੋਡ ਸ਼ੋਅ ਜਲੰਧਰ 'ਚ ਹੋਇਆ ਔਰ ਪਹਿਲੀ ਵਾਰ ਹੋਇਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਜਦੋਂ ਬਾਈ ਇਲੈਕਸ਼ਨ ਹੋਈ ਸੀ ਤਾਂ ਉਸ ਸਮੇਂ ਵੀ ਮੈਂ ਇਸ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਵੱਲੋਂ ਇੰਚਾਰਜ ਸੀਗਾ ਔਰ ਉਸ ਸਮੇਂ ਅਸੀਂ ਕੰਪੇਨ 'ਚ ਗਏ ਸੀ, ਲੋਕਾਂ ਕੋਲੇ ਗਏ ਸੀ। ਉਸ ਸਮੇਂ ਆਮ ਆਦਮੀ ਪਾਰਟੀ ਸੱਠ ਹਜ਼ਾਰ ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਸੀ। ਉਸ ਸਮੇਂ ਪ੍ਰਚਾਰ ਕਰਦੇ ਸੀ, ਸਾਡੇ ਸਾਰੇ ਸਾਥੀ ਪ੍ਰਚਾਰ ਕਰਦੇ ਸੀਗੇ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਪ੍ਰਚਾਰ ਕਰਦੀ ਸੀਗੀ, ਪਰ ਲੇਕਿਨ ਜੋ ਅੱਜ ਜੋਸ਼ ਲੋਕਾਂ ਦਾ, ਜੋ ਅੱਜ ਇਕੱਠ ਇਸ ਰੋਡ ਸ਼ੋਅ ਦੇ ਵਿੱਚ, ਪਵਨ ਟੀਨੂ ਜੀ ਦੇ ਰੋਡ ਸ਼ੋਅ 'ਚ ਦੇਖਣ ਨੂੰ ਮਿਲਿਆ, ਇਸ ਤੋਂ ਪਹਿਲਾਂ ਜਲੰਧਰ 'ਚ ਕਦੇ ਦੇਖਣ ਨੂੰ ਨਹੀਂ ਮਿਲਿਆ। ਸੋ ਇੱਥੋਂ ਅੰਦਾਜ਼ਾ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਜਿੱਤ ਵੱਡੀ ਜਿੱਤ ਜਿਹੜੀ ਆ ਉਹ ਦਰਜ ਕਰਨ ਜਾ ਰਹੀ ਆ। ਪਵਨ ਟੀਨੂ ਜੀ ਜੀ ਜਿਹੜੇ ਮੈਂ ਸਮਝਦਾ ਪੁਰਾਣੇ ਲੰਬੇ ਅਰਸੇ ਤੋਂ ਜਲੰਧਰ ਦੇ ਇਲਾਕੇ ਦੇ ਵਿੱਚ, ਪੰਜਾਬ ਦੇ ਇਲਾਕੇ ਦੇ ਅੰਦਰ ਲੋਕਾਂ ਦੀ ਆਵਾਜ਼ ਉਠਾਉਂਦੇ ਨੇਗੇ, ਪੰਜਾਬ ਦੇ ਮਸਲਿਆਂ ਤੇ ਗੱਲ ਕਰਦੇ ਨੇਗੇ, ਪੰਜਾਬ ਦੇ ਗਰੀਬਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ, ਮੁਲਾਜ਼ਮਾਂ ਦੀ, ਪੰਜਾਬ ਦੇ ਦਲਿਤ ਵਰਗ ਦੀ ਆਵਾਜ਼ ਜਿਹੜੀ ਆ, ਪਹਿਲਾਂ ਜਦੋਂ ਅਸੀਂ ਆਪੋਜੀਸ਼ਨ ਦੇ ਵਿੱਚ ਸੀਗੇ ਉਸ ਸਮੇਂ ਮੇਰੇ ਨਾਲ ਅਸੈਂਬਲੀ ਦੇ ਮੈਂਬਰ ਸੀਗੇ, ਜਿੱਤੇ ਹੋਏ ਐਮਐਲਏ ਸੀਗੇ, ਉਸ ਸਮੇਂ ਇਹਨਾਂ ਨੇ ਬੜੀ ਲੰਬੀ ਲੜਾਈ ਜਿਹੜੀ ਆ ਉਸ ਸਮੇਂ ਦੀ ਸਰਕਾਰ ਦੇ ਖਿਲਾਫ ਵੀ ਲੜੀ ਸੀ। ਕਿਉਂਕਿ ਮੇਰਾ ਕਹਿਣ ਦਾ ਭਾਵ ਹੈ, ਇੱਕ ਪਰਖਿਆ ਹੋਇਆ ਨੌਜਵਾਨ ਜਿਹੜਾ ਵਿਧਾਨ ਸਭਾਵਾਂ ਦੇ ਅੰਦਰ ਵੀ, ਵਿਧਾਨ ਸਭਾ ਤੋਂ ਬਾਹਰ ਵੀ ਲੋਕਾਂ ਦੀ ਗੱਲ ਕਰਦਾ, ਲੋਕ ਮਸਲਿਆਂ ਦੀ ਗੱਲ ਕਰਦਾ, ਉਹਨੂੰ ਆਮ ਆਦਮੀ ਪਾਰਟੀ ਨੇ ਪਵਨ ਟੀਨੂ ਜੀ ਨੂੰ ਕੈਂਡੀਡੇਟ ਬਣਾਇਆਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਕਿ ਉਹਨਾਂ ਨੌਜਵਾਨਾਂ ਨੂੰ ਦੇਸ਼ ਦੀ ਪਾਰਲੀਮੈਂਟ 'ਚ ਭੇਜਿਆ ਜਾਵੇ ਜਿਹੜੇ ਜਾ ਕੇ ਕੇਂਦਰ ਸਰਕਾਰ ਨਾਲ ਮੱਥਾ ਲੈ ਸਕਣ, ਜਿਹੜੇ ਪੰਜਾਬ ਦੇ ਰੁਕੇ ਹੋਏ ਫੰਡ ਨੇਗੇ, ਰੁਕੇ ਹੋਏ ਪੈਸੇ ਨੇਗੇ, ਜਿਹੜੇ ਪੰਜਾਬ ਦੀਆਂ ਜਾਇਜ਼ ਮੰਗਾਂ ਨੇ, ਹੱਕੀ ਮੰਗਾਂ ਨੇ, ਉਹਨਾਂ ਤੇ ਗੱਲ ਕਰ ਸਕਣ। ਕਿਉਂਕਿ ਅੱਜ ਜੇ ਦੇਖਿਆ ਜਾਵੇ ਪੁਰਾਣੀ ਪਾਰਲੀਮੈਂਟ ਦੇ ਵਿੱਚ ਜਿੰਨੇ ਮੈਂਬਰ ਪਾਰਲੀਮੈਂਟ ਦੂਸਰੀਆਂ ਪਾਰਟੀਆਂ ਵੱਲੋਂ ਜਿੱਤ ਕੇ ਗਏ, ਕਦੇ ਕਿਸੇ ਨੇ ਕਾਂਗਰਸ ਜਿਹੜੀ ਆ ਕਿਸਾਨ ਦੇ ਹੱਕ 'ਚ ਗੱਲ ਨਹੀਂ ਕੀਤੀ, ਕਦੇ ਕਿਸੇ ਨੇ ਕਾਂਗਰਸ ਦੇ ਹੱਕ ਦੇ ਵਿੱਚ ਨਾਰਾ, ਸੌਰੀ ਕਿਸਾਨ ਦੇ ਹੱਕ ਦੇ ਵਿੱਚ, ਮਾਫ ਕਰਨਾ, ਕਿਸਾਨ ਦੇ ਹੱਕ ਵਿੱਚ ਕਦੇ ਨਾਰਾ ਨਹੀਂ ਮਾਰਿਆ। ਕਾਂਗਰਸ ਪਾਰਟੀ ਦੇ ਬਹੁਤ ਸਾਰੇ ਮੈਂਬਰ ਜਿੱਤੇ ਹੋਏ ਸੀਗੇ, ਕਾਂਗਰਸ ਪਾਰਟੀ ਦੇ ਜ਼ਿਆਦਾ ਮੈਂਬਰ ਜਿੱਤੇ ਹੋਏ ਸੀਗੇ, ਪਰ ਲੇਕਿਨ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੈਂਬਰ ਪਾਰਲੀਮੈਂਟ ਸੀਗੇ, ਮੇਰੇ ਯਾਦ ਆ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕਿਸਾਨ ਦੇ ਹੱਕ ਵਿੱਚ ਡਟ ਕੇ ਜੇਕਰ ਖੜਿਆ ਸੀਗਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਸੀਗਾ।
ਬੜੀ ਡਟ ਕੇ ਲੜਾਈ ਲੜੀ ਸੀ। ਸੈਂਟਰਲ ਹਾਲ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਘੇਰਿਆ ਸੀ। ਕੌਣ ਸੀਗਾ ਉਦੋਂ? ਮੇਰੇ ਯਾਦ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਸੀ, ਸੰਜੇ ਸਿੰਘ ਜੀ ਸੀਗੇ, ਆਮ ਆਦਮੀ ਪਾਰਟੀ ਦੇ ਸਾਰੇ ਜਿੰਨੇ ਰਾਜ ਸਭਾ ਦੇ ਮੈਂਬਰ ਸੀਗੇ ਉਹ ਸੀਗੇ। ਸੋ ਹੁਣ ਅਸੀਂ ਜੇ ਅਸੀਂ ਪਵਨ ਟੀਨੂ ਜੀ ਨੂੰ ਚੁਣਿਆਗਾ, ਸਾਨੂੰ ਵਿਸ਼ਵਾਸ ਆ ਕਿ ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਮਸਲਿਆਂ ਦੀ ਗੱਲ, ਪੰਜਾਬ ਦੇ ਆਵਾਮ ਦੀ ਗੱਲ ਜਿਹੜੀ ਆ ਉਹ ਦੇਸ਼ ਦੀ ਪਾਰਲੀਮੈਂਟ 'ਚ ਪਵਨ ਟੀਨੂ ਜੀ ਕਰਨਗੇ। ਔਰ ਅੱਜ ਦਾ ਜਿਹੜਾ ਜੋਸ਼ ਸੀ ਲੋਕਾਂ ਦਾ, ਅੱਜ ਦਾ ਇਕੱਠ ਸੀ ਲੋਕਾਂ ਦਾ, ਉਹ ਇਸ ਗੱਲ ਤੇ ਮੋਹਰ ਲਾਉਂਦਾ ਸੀਗਾ ਕਿ ਪਵਨ ਟੀਨੂ ਜੀ, ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਲੀਡ ਦੇ ਨਾਲ ਜਲੰਧਰ ਇਲੈਕਸ਼ਨ ਜਿੱਤਣ ਜਾ ਰਹੀ ਆ, ਜਲੰਧਰ ਲੋਕ ਸਭਾ ਜਿੱਤਣ ਜਾ ਰਹੀ ਆ। ਔਰ ਤੇਰਾਂ ਦੇ ਤੇਰਾਂ ਸੀਟਾਂ ਜਿਹੜੀਆਂ ਨੇ ਪੰਜਾਬ ਦੇ ਅੰਦਰ ਤੇਰਾਂ ਜ਼ੀਰੋ ਦੇ ਨਾਲ, ਜੋ ਨਾਰਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾਗਾ, ਤੇਰਾਂ ਜ਼ੀਰੋ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੀਆਂ ਲੋਕ ਸਭਾ ਸੀਟਾਂ ਜਿਹੜੀਆਂ ਉਹ ਫਤਿਹ ਕਰਨ ਜਾ ਰਹੀ ਆ। ਕਿਉਂਕਿ ਆਮ ਆਦਮੀ ਪਾਰਟੀ ਨੇ ਦੋ ਸਾਲ 'ਚ ਦੋ ਸਾਲ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਨੇਗੇ, ਲੋਕ ਉਹਨਾਂ ਕੰਮਾਂ ਤੋਂ ਖੁਸ਼ ਨੇਗੇ। ਪੰਜਾਬ ਦੇ ਲੋਕ ਇਸ ਗੱਲ ਤੇ ਮੋਹਰ ਲਾਉਣਾ ਚਾਹੁੰਦੇ ਨੇਗੇ ਕਿ ਪੰਜਾਬ 'ਚ ਚੌਦਾਂ ਟੋਲ ਪਲਾਜ਼ੇ ਚੌਦਾਂ ਟੋਲ ਪਲਾਜ਼ੇ ਪੰਜਾਬ ਦੇ ਅਸੀਂ ਮੁਫਤ ਕੀਤੇ ਨੇ, ਉਹਨਾਂ ਨੂੰ ਟੋਲ ਪਲਾਜ਼ਿਆਂ ਨੂੰ ਪੰਜਾਬ 'ਚੋਂ ਹਟਾਇਆ। ਪੰਜਾਬ ਦੇ ਇਤਿਹਾਸ ਵਿੱਚ ਜਿੰਨੀ ਪ੍ਰੈਸ ਖੜੀ ਆ, ਸਾਰੀ ਪ੍ਰੈਸ ਨੋਟ ਕਰ ਲਵੇ, ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜੀਆਂ ਪੁਰਾਣੀਆਂ ਪਾਰਟੀਆਂ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਪ੍ਰਾਈਵੇਟ ਹੱਥਾਂ 'ਚ ਪ੍ਰਾਈਵੇਟ ਸਿਸਟਮ ਨੂੰ ਕਾਇਮ ਕਰਦੀਆਂ ਸੀਗੀਆਂ। ਤੁਹਾਨੂੰ ਪਤਾ ਹੋਊਗਾ ਕਿ ਅਕਾਲੀ ਦਲ ਬੀਜੇਪੀ ਦੀ ਸਰਕਾਰ 'ਚ ਤਿੰਨ ਥਰਮਲ ਪਲਾਂਟ ਪੰਜਾਬ 'ਚ ਲੱਗੇ ਸੀਗੇ, ਤਿੰਨ ਥਰਮਲ ਪਲਾਂਟ ਲੱਗੇ ਸੀਗੇ ਔਰ ਉਹਨਾਂ ਵਿੱਚੋਂ ਜੀਬੀਕੇ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਆ ਉਹ ਪੰਜਾਬ ਸਰਕਾਰ ਨੇ ਖਰੀਦਿਆ ਔਰ ਪੰਜਾਬ ਦੇ ਲੋਕਾਂ ਦੇ ਨਾਂ ਕੀਤਾ। ਪਹਿਲੀ ਵਾਰ ਹੋਈ ਆ ਹੋਇਆਗਾ ਕਿ private property, private thermal plant ਜਿਹੜਾ ਸਰਕਾਰ ਨੇ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾਗਾ, ਪੰਜਾਬ ਸਰਕਾਰ ਦੇ ਨਾਮ ਕੀਤਾ। ਬਹੁਤ ਵੱਡੀ ਮੈਂ ਸਮਝਦਾ ਇਤਿਹਾਸਕ ਪ੍ਰਾਪਤੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ ਆ। ਤਰਤਾਲੀ ਹਜ਼ਾਰ ਨੌਕਰੀਆਂ ਪੰਜਾਬ ਜਾਣਦਾਗਾ, ਪੰਜਾਬ ਦਾ ਨੌਜਵਾਨ ਜਾਣਦਾਗਾ ਕਿ ਪੰਜਾਬ ਦੇ ਯੂਥ ਨੂੰ ਮਿਲੀਆਂ ਨੇਗੀਆਂ। ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਪੰਜਾਬ 'ਚ ਵਧਿਆਗਾ। ਨਹੀਂ ਇੱਕ ਮਾਹੌਲ ਬਣ ਗਿਆ ਸੀ ਪੰਜਾਬ 'ਚ, ਪੰਜਾਬ ਨੂੰ ਛੱਡ ਛੱਡ ਕੇ ਬਾਹਰਲੇ ਸੂਬਿਆਂ ਨੂੰ ਸਾਰੇ ਜਾ ਰਹੇ ਸੀਗੇ, ਬਾਹਰਲੇ ਦੇਸ਼ਾਂ ਨੂੰ ਜਾ ਰਹੇ ਸੀ, ਵਿਦੇਸ਼ਾਂ ਵੱਲ ਰੁਖ ਸੀਗਾ। ਅੱਜ ਉਹਨੂੰ ਰੋਕਣ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲ ਕਦਮੀ ਕੀਤੀ ਹੈ। ਪੰਜਾਬ ਤੇਰਾਂ ਹਜ਼ਾਰ ਤੋਂ ਉੱਪਰ ਅਧਿਆਪਕ ਪੱਕੇ ਕਰਕੇ ਸਾਡੀ ਟੀਮ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਤੁਹਾਡੇ ਵਿਚਕਾਰ ਆ। ਜਿਹੜੇ ਜਿਹੜੀਆਂ ਨਹਿਰੀ ਨਹਿਰੀ ਪਾਣੀ ਨਹਿਰੀ ਪਾਣੀ ਕੱਸੀਆਂ ਦੇ ਅੰਦਰ, ਸੂਇਆਂ ਦੇ ਅੰਦਰ ਚਾਲੀ ਚਾਲੀ ਸਾਲਾਂ ਤੋਂ ਖੇਤਾਂ 'ਚ ਨਹੀਂ ਜਾ ਰਿਹਾ ਸੀਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੈਂ ਸੋਚ ਨੂੰ ਸਲੂਟ ਕਰਦਾ ਕਿ ਅੱਜ ਉਹ ਪਾਣੀ ਖੇਤਾਂ 'ਚ ਜਾਣ ਲੱਗ ਗਿਆ। ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵੱਡਾ ਹੰਭਲਾ ਮਾਰਿਆ ਗਾ, ਸਰਕਾਰ ਨੇ ਇੱਕ ਵੱਡਾ ਹੰਭਲਾ ਮਾਰਿਆ। ਸਾਡੇ ਗੁਰੂ ਸਾਹਿਬਾਨ ਨੇ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਪਾਣੀ ਨੂੰ ਐਡਾ ਵੱਡਾ ਦਰਜਾ ਦਿੱਤਾ ਸੀਗਾ। ਅੱਜ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਨੇ ਉਹ ਲੱਗੇ ਹੋਏ ਨੇ, ਕਿਉਂਕਿ ਨਹਿਰੀ ਪਾਣੀ ਨਹਿਰੀ ਪਾਣੀ ਦੀ ਵਰਤੋਂ ਨਹੀਂ ਹੁੰਦੀ ਸੀਗੀ। ਨਹਿਰੀ ਪਾਣੀ ਕਈ ਵਾਰ ਬਾਹਰਲੇ ਦੇਸ਼ਾਂ ਨੂੰ ਚਲਾ ਜਾਂਦਾ ਸੀ, ਪਰ ਲੇਕਿਨ ਅੱਜ ਕੀ ਹੋਇਆਗਾ, ਉਹ ਸਾਰੇ ਪਾਣੀ ਦੀ ਵਰਤੋਂ ਜਿਹੜੀ ਆ ਪੰਜਾਬ 'ਚ ਹੋ ਰਹੀ ਆ। ਔਰ ਅਸੀਂ ਪਿੱਛੇ ਅਨਾਉਂਸ ਕੀਤਾ ਸੀਗਾ, ਪਿਛਲੇ ਬਜਟ ਸੈਸ਼ਨ ਦੇ ਅੰਦਰ ਮੈਂ ਅਨਾਉਂਸ ਕੀਤਾ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਡਿਊਟੀ ਲਾਈ ਸੀ ਕਿ ਪੰਜਾਬ ਦੇ ਅੰਦਰ ਅਸੀਂ ਇੱਕ ਨਵੀਂ ਨਹਿਰ ਕੱਢਾਂਗੇ, ਪੰਜਾਬ ਦੇ ਅੰਦਰ ਅਸੀਂ ਨਵੀਂ ਇੱਕ ਨਹਿਰ ਕੱਢਾਂਗੇ ਤਾਂ ਕਿ ਨਹਿਰੀ ਪਾਣੀ ਦੀ ਵਰਤੋਂ ਨੂੰ ਹੋਰ ਯਕੀਨੀ ਬਣਾਇਆ ਜਾਵੇ, ਤਾਂ ਕਿ ਇੱਕ ਇੱਕ ਤੁਪਕਾ ਪਾਣੀ ਦਾ ਪੰਜਾਬ ਦਾ ਜਿਹੜਾ ਸਾਨੂੰ ਅਲਾਟ ਹੋਇਆ ਪਾਣੀ ਆ ਉਹਦੀ ਸਹੀ ਵਰਤੋਂ ਹੋ ਸਕੇ। ਇਹ ਵੱਡੀਆਂ ਸਾਡੀਆਂ ਪ੍ਰਾਪਤੀਆਂ ਨੇਗੀਆਂ ਪੰਜਾਬ ਦੇ ਅੰਦਰ। ਪੰਜਾਬ ਜਾਣਦਾਗਾ, ਅੱਜ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ। ਕਿਉਂ ਆ ਰਿਹਾ? ਕਿਉਂਕਿ ਤਿੰਨ ਸੌ ਯੂਨਿਟ ਫ੍ਰੀ ਕਰਨ ਦਾ ਵਾਅਦਾ ਸੀ, ਗਰੰਟੀ ਸੀ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਰੰਟੀ ਦਿੱਤੀ ਸੀ। ਉਹ ਗਰੰਟੀ ਜਿਹੜੀ ਆ ਪੂਰੀ ਹੋਈ ਆ। ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਪੰਜਾਬ 'ਚ ਜ਼ੀਰੋ ਆ ਰਿਹਾ। ਮਹੱਲਾ ਕਲੀਨਿਕ ਸਾਰੇ ਜਾਣਦੇ ਆ, ਇੱਕ ਕਰੋੜ ਤੋਂ ਵੱਧ ਲੋਕ ਜਿਹੜਾ ਆਪਣਾ ਇਲਾਜ ਉਹਨਾਂ ਮਹੱਲਾ ਕਲੀਨਿਕਾਂ 'ਚ ਕਰਾ ਚੁੱਕੇ ਨੇਗੇ। ਭ੍ਰਿਸ਼ਟਾਚਾਰ ਦੇ ਖਿਲਾਫ ਸਖਤ ਲੜਾਈ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਲੜ ਰਹੇ ਨੇ। ਔਰ ਲਗਭਗ ਬਾਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਕਬਜ਼ੇ ਤੋਂ, ਜਿਹੜੇ ਰਸੂਖਦਾਰ ਲੋਕਾਂ ਨੇ ਕਬਜ਼ੇ ਕੀਤੇ ਸੀ, ਉਹ ਛੁਡਾ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤੀ ਆ। ਪਹਿਲੀ ਵਾਰ ਹੋਇਆਗਾ ਕਿ ਐਕਸਾਈਜ਼ ਦੇ ਵਿੱਚੋਂ ਜੇ ਆਮਦਨ ਦੀ ਗੱਲ ਕਰੀਏ, ਐਕਸਾਈਜ਼ ਦੀ ਆਮਦਨ ਦੀ ਗੱਲ ਕਰੀਏ ਤਾਂ ਪਿਛਲੀ ਸਰਕਾਰ ਦੇ ਸਮੇਂ ਕਿੰਨੀ ਸੀ? ਸਿਰਫ ਛੇ ਹਜ਼ਾਰ ਕਰੋੜ। ਕਿੰਨੀ ਐਕਸਾਈਜ਼ ਚੋਂ ਆਮਦਨ ਸੀ? ਛੇ ਹਜ਼ਾਰ ਕਰੋੜ ਰੁਪਏ ਸਾਲਾਨਾ, ਜਿਹੜੀ ਅੱਜ ਵੱਧ ਕੇ ਦੋਵਾਂ ਸਾਲਾਂ 'ਚ ਕਿੱਥੇ ਪਹੁੰਚ ਗਈ? ਦਸ ਹਜ਼ਾਰ ਕਰੋੜ ਰੁਪਇਆ, ਯਾਨੀ ਕਿ ਚਾਰ ਹਜ਼ਾਰ ਕਰੋੜ ਰੁਪਏ ਦਾ ਸਾਲਾਨਾ ਵਾਧਾ ਐਕਸਾਈਜ਼ ਦੀ ਆਮਦਨ ਤੋਂ ਹੋਇਆਗਾ, ਜੇ ਇੱਕ ਇਮਾਨਦਾਰ ਸਰਕਾਰ ਆਈ ਆ, ਜੇ ਇੱਕ ਲੋਕਾਂ ਲਈ ਕੰਮ ਕਰਨ ਵਾਲੀ ਸਰਕਾਰ ਆਈ। ਪਹਿਲੀ ਵਾਰ ਹੋਇਆ ਕਿ ਜੀਐਸਟੀ ਜਿਹੜਾ ਕਾਂਗਰਸ ਦੇ ਸਮੇਂ ਛੇ ਪਰਸੈਂਟ ਦਾ ਵਾਧਾ ਹੋਇਆ ਸੀ, ਸਿਰਫ ਜੀਐਸਟੀ ਸਿਰਫ ਛੇ ਪਰਸੈਂਟ ਦਾ ਵਾਧਾ ਹੋਇਆ ਸੀਗਾ ਕਾਂਗਰਸ ਦੇ ਸਮੇਂ, ਸਿਰਫ ਛੇ ਪਰਸੈਂਟ, ਜਿਹੜਾ ਅੱਜ ਵੱਧ ਕੇ ਸਾਲਾਨਾ ਚੌਦਾਂ ਪਰਸੈਂਟ ਵੱਧ ਗਿਆ। ਪਿਛਲੇ ਮਹੀਨੇ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਪੜ੍ਹਿਆ ਹੋਣਾ ਤੁਸੀਂ, ਉਹ ਖਬਰਾਂ ਲਾਈਆਂ ਸੀਗੀਆਂ ਕਿ ਇੱਕੀ ਪਰਸੈਂਟ ਹੋਇਆਗਾ, ਇੱਕੀ ਪਰਸੈਂਟ ਵਾਧਾ ਹੋਇਆਗਾ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ 'ਚ ਬਹੁਤ ਲੰਬੇ ਅਰਸੇ ਬਾਅਦ ਇੱਕ ਇਮਾਨਦਾਰ ਸਰਕਾਰ, ਲੋਕਾਂ ਦੇ ਕੰਮ ਕਰਨ ਵਾਲੀ ਸਰਕਾਰ ਆਈ ਆ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਪੰਜਾਬ ਦੇ ਲੋਕ ਬੜੇ ਖੁਸ਼ ਨੇਗੇ। ਪੰਜਾਬ ਦੇ ਲੋਕ ਜਿੱਥੇ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਾਂਦੇ ਨੇਗੇ, ਬੜਾ ਲੋਕ ਵਾਰਮ welcome ਕਰਦੇ ਨੇਗੇ, ਬਹੁਤ ਵੱਡਾ ਸਵਾਗਤ ਹੁੰਦਾ ਹੈਗਾ। ਅੱਜ ਜਲੰਧਰ ਆਇਆਂਗੇ, ਆ ਕੇ ਮਨ ਖੁਸ਼ ਹੋ ਗਿਆ, ਆ ਕੇ ਬੜਾ ਅੱਛਾ ਲੱਗਿਆ ਕਿ ਇੱਕ ਵੱਡਾ ਰੋਡ ਸ਼ੋਅ, ਪਿੰਡਾਂ ਦੇ ਕਿਸਾਨ ਟਰੈਕਟਰ ਲੈ ਕੇ ਆ ਗਏ, ਸ਼ਹਿਰਾਂ ਦੇ ਨੌਜਵਾਨ ਮੋਟਰਸਾਈਕਲ ਲੈ ਕੇ ਆ ਗਏ, ਆਪਣੀਆਂ ਕਾਰਾਂ ਲੈ ਕੇ ਆ ਗਏ, ਆਪਣੇ ਆਪਣੇ ਵਹੀਕਲ ਲੈ ਕੇ ਆ ਗਏ, ਆ ਕੇ ਪਵਨ ਟੀਨੂ ਜੀ ਦੇ ਰੋਡ ਸ਼ੋਅ ਨੂੰ ਚਾਰ ਚੰਨ ਲਾਏ। ਅੱਜ ਇੱਕ ਵੱਡਾ ਜੋਸ਼ ਤੇ ਹੰਗਾਰਾ ਦੇਖਣ ਨੂੰ ਮਿਲਿਆ, ਕਿਉਂਕਿ ਪੰਜਾਬ ਜਾਣਦਾਗਾ ਪੰਜਾਬ ਦੇ ਲੋਕ ਜਾਣਦੇ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਜਮਾਤ ਆ, ਭਾਰਤੀ ਜਨਤਾ ਪਾਰਟੀ ਜਿਹੜੀ ਆ, ਅੱਜ ਦੇਸ਼ ਲਈ ਖਤਰਾ ਬਣੀ ਹੋਈ ਆ। ਅੱਜ ਦੇਸ਼ ਦੇ ਸੰਵਿਧਾਨ ਲਈ, ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀਗਾ, ਜਿਹਦੇ ਵਿੱਚ ਸਮਾਨਤਾ ਦਾ ਅਧਿਕਾਰ, ਪੜ੍ਹਾਈ ਦਾ ਅਧਿਕਾਰ, ਬਰਾਬਰ ਦਾ ਅਧਿਕਾਰ, ਇਹ ਸਾਰੇ ਅਧਿਕਾਰ ਆਮ ਲੋਕਾਂ ਲਈ, ਗਰੀਬ ਲੋਕਾਂ ਦੇ ਲਈ, ਦੱਬੇ ਕੁਚਲੇ ਲੋਕਾਂ ਦੇ ਲਈ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਲੈ ਕੇ ਦਿੱਤੇ ਸੀਗੇ। ਅੱਜ ਉਸ ਸੰਵਿਧਾਨ ਨੂੰ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਜ਼ੋਰ ਲਾ ਰਹੀ ਹੈ। ਅੱਜ ਉਹਨੂੰ ਰੋਕਣ ਦੇ ਲਈ ਸਾਰੇ ਲੋਕ ਇਕੱਠੇ ਨੇ, ਪੰਜਾਬ ਦੇ ਲੋਕ ਇਕੱਠੇ ਨੇਗੇ, ਦੇਸ਼ ਦੇ ਲੋਕ ਇਕੱਠੇ ਨੇਗੇ। ਪੰਜਾਬ ਦੇ ਕਿਸਾਨ ਨੂੰ ਪਤਾਗਾ, ਦੇਸ਼ ਦੇ ਕਿਸਾਨ ਨੂੰ ਪਤਾਗਾ ਕਿ ਤਿੰਨ ਕਾਲੇ ਕਾਨੂੰਨ ਲਿਆ ਕੇ ਤਿੰਨ ਕਾਲੇ ਕਾਨੂੰਨ ਲਿਆ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ ਸੀਗਾ। ਦੇਸ਼ ਦਾ ਕਿਸਾਨ ਇਕੱਠਾ ਹੋਇਆ, ਦੇਸ਼ ਦੇ ਲੋਕ ਇਕੱਠੇ ਹੋਏ, ਭਾਰਤੀ ਜਨਤਾ ਪਾਰਟੀ ਨੂੰ ਮੂੰਹ ਦੀ ਖਾਣੀ ਪਈ ਔਰ ਤਿੰਨੇ ਕਾਲੇ ਕਾਨੂੰਨ ਵਾਪਸ ਹੋਏ। ਔਰ ਉਸ ਤੋਂ ਬਾਅਦ ਹੁਣ ਪੰਜਾਬ ਜਾਣਦਾਗਾ ਕਿ ਜਦੋਂ ਦੁਬਾਰਾ ਪੰਜਾਬ ਦਾ ਕਿਸਾਨ ਸੰਘਰਸ਼ ਕਰਨ ਲਈ, ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ 'ਚ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦਾ ਸੀਗਾ, ਤਾਂ ਅੱਗੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀ ਕੀਤਾ? ਗੋਲੀਆਂ ਮਾਰੀਆਂ ਨੌਜਵਾਨਾਂ ਦੇ, ਨੌਜਵਾਨਾਂ ਨੂੰ ਸ਼ਹੀਦ ਕੀਤਾ। ਸੋ ਪੰਜਾਬ ਨਹੀਂ ਭੁੱਲਿਆ।
ਅੱਜ ਆਮ ਆਦਮੀ ਪਾਰਟੀ ਵੱਲੋਂ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਹਰਪਾਲ ਸਿੰਘ ਚੀਮਾ ਜੀ, ਖਜ਼ਾਨਾ ਮੰਤਰੀ ਪੰਜਾਬ ਸਰਕਾਰ, ਉਹ ਵਿਸ਼ੇਸ਼ ਤੌਰ ਤੇ ਆਏ, ਉਹਨਾਂ ਦਾ ਸਵਾਗਤ। ਬਾਕੀ ਸਾਡੇ ਮੰਤਰੀ ਜੀ, ਐਮਐਲਏ ਸਾਹਿਬਾਨ ਔਰ ਵੱਡੀ ਗਿਣਤੀ 'ਚ ਰੋਡ ਸ਼ੋਅ 'ਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਤੇ ਵੋਟਰਸ ਬਹੁਤ ਵੱਡੀ ਗਿਣਤੀ ਵਿੱਚ ਜੋਸ਼ੋ ਖਰੋਸ਼ ਨਾਲ ਆਏ। ਇਹੀ ਤਾਕਤ ਹੈ ਆਮ ਆਦਮੀ ਪਾਰਟੀ। ਆਮ ਪਰਿਵਾਰਾਂ ਦੇ ਬੱਚੇ ਇਸ ਦੇਸ਼ ਵਿੱਚ ਸਿਆਸਤ ਵਿੱਚ ਹਿੱਸਾ ਲੈਣ ਲੱਗੇ। ਇਹ ਪਾਰਟੀ ਆਮ ਲੋਕਾਂ ਨੇ ਬਣਾਈ ਹੈ ਤੇ ਆਮ ਲੋਕਾਂ ਵਾਸਤੇ ਬਣਾਈ। ਮੈਨੂੰ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਵੀ ਕਰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੈਨੂੰ ਇਸ ਹਲਕੇ ਤੋਂ ਟਿਕਟ ਦੇ ਕੇ ਮੇਰੇ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਹੈ। ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਚੰਗੇ ਤਰੀਕੇ ਨਾਲ, ਮਿਹਨਤ ਨਾਲ ਅਸੀਂ ਕੰਪੇਨ ਕਰਾਂਗੇ, ਪਿੰਡਾਂ 'ਚ ਜਾਵਾਂਗੇ, ਸ਼ੁਰੂ ਵੀ ਕੀਤਾ ਜਾਣਾ ਔਰ ਇਹ ਸੀਟ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ, ਤਾਂ ਕਿ ਕੇਂਦਰ 'ਚ ਜਾ ਕੇ ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ, ਗਰੀਬ ਲੋਕਾਂ ਲਈ, ਕਿਸਾਨਾਂ ਲਈ, ਦੁਕਾਨਦਾਰਾਂ ਲਈ, ਵਪਾਰੀਆਂ ਲਈ ਪੰਜਾਬ ਦਾ ਪੱਖ ਅਸੀਂ ਦਿੱਲੀ 'ਚ ਰੱਖ ਸਕੀਏ। ਬੇਰੁਜ਼ਗਾਰੀ ਲਈ, ਕਿਉਂਕਿ ਪ੍ਰਾਈਵੇਟਾਈਜੇਸ਼ਨ ਕਰਕੇ, ਨਿੱਜੀਕਰਨ ਕਰਕੇ ਪੰਜਾਬ ਨੂੰ ਇਹਦਾ ਬਹੁਤ ਨੁਕਸਾਨ ਹੋਇਆ। ਵੱਡੇ ਵੱਡੇ ਮਹਿਕਮੇ ਜਿਹੜੇ ਆ ਉਹ ਨਿੱਜੀ ਹੱਥਾਂ 'ਚ ਦੇ ਦਿੱਤੇ ਗਏ, ਜਿਨ੍ਹਾਂ ਵਿੱਚ ਟੈਲੀਕਾਮ, ਜਿਨ੍ਹਾਂ 'ਚ ਰੇਲਵੇ, ਜਿਨ੍ਹਾਂ ਵਿੱਚ ਬੈਂਕਿੰਗ, ਜਿਨ੍ਹਾਂ ਵਿੱਚ ਇੰਸ਼ੋਰੈਂਸ। ਉਹਦੇ ਨਾਲ ਹੁਣ ਜਿਹੜੇ ਪੜ੍ਹੇ ਲਿਖੇ ਬੱਚੇ ਸਾਡੇ ਪੰਜਾਬ ਦੇ, ਉਹਨਾਂ ਦਾ ਪ੍ਰਾਈਵੇਟ ਸੈਕਟਰ 'ਚ ਜਿਹੜਾ ਸ਼ੋਸ਼ਣ ਵੀ ਹੁੰਦਾ। ਸੋ ਉਹਦੇ ਵਾਸਤੇ ਅਸੀਂ ਆਵਾਜ਼ ਬੁਲੰਦ ਕਰਾਂਗੇ। ਦੂਸਰੀ ਗੱਲ, ਸੈਂਤੀ ਸਾਲ ਪਹਿਲਾਂ ਦੁਆਬੇ 'ਚ, ਜਲੰਧਰ 'ਚ ਇੱਕ ਪ੍ਰੋਜੈਕਟ ਆਇਆ ਸੀ, ਜਿਹਦੇ ਆਰ ਸੀ ਐਫ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਹਜ਼ਾਰਾਂ ਲੋਕਾਂ ਨੂੰ, ਇਲਾਕੇ ਦੇ ਨੂੰ ਨੌਕਰੀ ਮਿਲੀ ਸੀ। ਲੇਕਿਨ ਉਸ ਤੋਂ ਬਾਅਦ ਕੋਈ ਪ੍ਰੋਜੈਕਟ ਨਹੀਂ ਕੇਂਦਰ ਨੇ ਦਿੱਤਾ। ਕੇਂਦਰ 'ਚ ਕਾਂਗਰਸ ਵੀ ਲਈ ਰਹੀ ਲੰਬਾ ਸਮਾਂ, ਬੀਜੇਪੀ ਨੂੰ ਵੀ ਦਸ ਸਾਲ ਹੋ ਗਏ। ਪੰਜਾਬ ਨੂੰ ਜਾਂ ਜਲੰਧਰ ਨੂੰ ਕੋਈ ਵੱਡਾ ਪ੍ਰੋਜੈਕਟ ਨਹੀਂ ਦਿੱਤਾ, ਬਲਕਿ ਉਹ ਆਰ ਸੀ ਐਫ ਵਿੱਚ ਵੀ ਨਿੱਜੀਕਰਨ ਬਹੁਤ ਵੱਡੇ ਪੱਧਰ ਤੇ ਹੋਇਆ। ਸੋ ਐਜੂਕੇਸ਼ਨ ਲਈ, ਨੌਕਰੀ ਲਈ, ਹੈਲਥ ਸੇਵਾਵਾਂ ਲਈ, ਪੰਜਾਬ ਦੀ ਏਕਤਾ ਅਖੰਡਤਾ, ਦੇਸ਼ ਦੀ ਏਕਤਾ ਅਖੰਡਤਾ ਲਈ, ਪੰਜਾਬ ਦੀ ਖੁਸ਼ਹਾਲੀ ਵਾਸਤੇ ਅਸੀਂ ਕੰਮ ਕਰਾਂਗੇ, ਦਿਨ ਰਾਤ ਮਿਹਨਤ ਕਰਾਂਗੇ। ਜਲੰਧਰ ਦਾ ਮੈਂ ਰਹਿਣ ਵਾਲਾ, ਮੇਰੀ ਜਨਮ ਭੂਮੀ, ਮੇਰੀ ਕਰਮ ਭੂਮੀ ਜਲੰਧਰ ਹੈ। ਇੱਥੇ ਹੀ ਮੇਰੇ ਪਿਛਲੇ ਪੱਚੀ ਤੀਹ ਸਾਲ ਕਾਲਜ ਤੋਂ ਲੈ ਕੇ ਇੱਥੇ ਹੀ ਮੈਂ ਸੇਵਾ ਨਿਭਾਈ ਆ ਤੇ ਇੱਥੇ ਹੀ ਸੇਵਾ ਨਿਭਾਵਾਂਗਾ ਇਮਾਨਦਾਰੀ ਨਾਲ, ਮਿਹਨਤ ਨਾਲ ਤੇ ਸਾਰੇ ਲੋਕਾਂ ਦੀ ਸੇਵਾ ਕਰਾਂਗਾ।
ਮੈਂ ਹੁਣ ਸਰਦਾਰ ਬਲਕਾਰ ਸਿੰਘ ਨੂੰ ਬੇਨਤੀ ਕਰੂੰਗਾ, ਕੈਬਨਿਟ ਮੰਤਰੀ ਸਾਹਿਬ ਨੂੰ, ਕਿ ਉਹ ਵੀ ਚੰਦ ਸ਼ਬਦਾਂ ਦੇ ਨਾਲ ਤੁਹਾਡੀ ਗੱਲ ਕਰਨਗੇ।
ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਪ੍ਰੈਸ ਵਾਲੇ, ਤੁਸੀਂ ਆਏ, welcome, ਧੰਨਵਾਦ। ਔਰ ਅੱਜ ਦਾ ਜਿਹੜਾ ਰੋਡ ਸ਼ੋਅ ਸੀਗਾ, ਸਾਡੇ ਸਪੈਸ਼ਲੀ ਸਾਡੇ ਅ, ਬਹੁਤ ਹੀ ਸੀਨੀਅਰ ਲੀਡਰ ਹਰਪਾਲ ਸਿੰਘ ਜੀ ਚੀਮਾ ਇੱਥੇ ਆਏ, ਇਹਨਾਂ ਦਾ welcome, ਧੰਨਵਾਦ, ਕਿਉਂਕਿ ਜਿਹੜੇ ਜਲੰਧਰ ਦੇ ਲੋਕ ਹੈ, ਉਹਨਾਂ ਨੇ ਜਿਹੜਾ ਇਹ ਮਨ ਬਣਾਇਆ ਹੈ। ਅੱਜ ਦਾ ਜਿਹੜਾ ਰੋਡ ਸ਼ੋਅ ਸੀ, ਉਹ 'ਚ ਸਾਡੇ ਹਰ ਵਲੰਟੀਅਰ ਨੇ, ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜਸ, ਬਲਾਕ ਪ੍ਰਧਾਨ, ਵਲੰਟੀਅਰਸ ਨੇ ਸਾਰਾ ਸੰਗਤਾਂ ਲੈ ਕੇ ਹਾਜ਼ਰ ਹੋਈਆਂ ਹੈ, ਕਿਉਂਕਿ ਬਹੁਤ ਡਿਟੇਲ ਦੇ ਵਿੱਚ ਤੁਹਾਨੂੰ ਸੀਐਮ ਆਪਣਾ ਹਰਪਾਲ ਸਿੰਘ ਚੀਮਾ ਜੀ ਨੇ ਸੀਐਮ ਸਾਹਿਬ ਦੀਆਂ ਜੋ ਕੀਤੇ ਹੋਏ ਕੰਮ ਸੀ ਮੁੱਖ ਮੰਤਰੀ ਸਾਹਿਬ ਵੱਲੋਂ, ਉਹ ਸਾਰੇ ਡਿਟੇਲ 'ਚ ਦੱਸੇ ਹੈਗੇ ਆ। ਔਰ ਇਹਨਾਂ ਦੇ ਆਧਾਰ ਤੇ ਜੋ ਰਿਪੋਰਟ ਕਾਰਡ ਅਸੀਂ ਜਨਤਾ ਵਿੱਚ ਲੈ ਕੇ ਜਾ ਰਹੇ ਹਾਂ, ਕਿਉਂਕਿ ਹਮੇਸ਼ਾ ਜਦੋਂ ਕੋਈ ਪਾਰਟੀ ਇਲੈਕਸ਼ਨ ਲੜਦੀ, ਉਹ ਆਪਣਾ ਇਲੈਕਸ਼ਨ ਮੈਨੀਫੈਸਟੋ ਲੈ ਕੇ ਜਾਂਦੀ ਹੈ। ਤਾਂ ਅਸੀਂ ਜਿਹੜਾ ਇਲੈਕਸ਼ਨ ਮੈਨੀਫੈਸਟੋ ਸੀ, ਸਾਡੀਆਂ ਗਰੰਟੀ ਸੀਗੀਆਂ ਕੇਜਰੀਵਾਲ ਸਾਹਿਬ ਵੱਲੋਂ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਵੱਲੋਂ, ਉਹ ਅਸੀਂ ਦੋ ਸਾਲ ਜੋ ਜੋ ਕੰਮ ਕੀਤੇ ਆ, ਸਾਰੇ ਡਿਟੇਲ ਚ ਚੀਮਾ ਸਾਹਿਬ ਨੇ ਬਰੀਫ ਕੀਤੇ ਆ। ਉਹਨਾਂ ਕੰਮਾਂ ਨੂੰ ਲੈ ਕੇ ਜਨਤਾ ਦੇ ਵਿੱਚ ਜਾ ਰਹੇ ਆ ਔਰ ਜਨਤਾ ਉਸ ਚੀਜ਼ ਨੂੰ ਐਕਸੈਪਟ ਕਰ ਰਹੀ ਹੈ। ਅੱਜ ਦਾ ਰੋਡ ਸ਼ੋਅ ਇਹ ਸਾਬਤ ਕਰਦਾ, ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਭਾਈ ਸਾਡੇ ਸ਼ਾਮਲ ਹੋਏ ਸੀ ਔਰ ਕਿੰਨੇ ਟਰੈਕਟਰ ਸੀਗੇ, ਅਣਗਿਣਤ ਟਰੈਕਟਰ ਲੈ ਕੇ ਆਏ ਸੀ, ਸਾਡੇ ਸਾਥੀ ਆਏ ਸੀਗੇ। ਸੋ ਅੱਜ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਥੀਆਂ ਦਾ ਔਰ ਸਪੈਸ਼ਲੀ ਚੀਮਾ ਸਾਹਿਬ ਦਾ, ਕਿ ਜਿਹੜੇ ਸ਼੍ਰੀ ਪਵਨ ਟੀਨੂ ਜੀ ਦੇ ਅੱਜ ਕਾਗਜ਼ ਨਾਮਜ਼ਦਗੀ ਦਾਖਲ ਹੋਣੀ ਸੀਗੀ, ਉਸ ਦੇ ਸੰਬੰਧ ਵਿੱਚ ਹਾਜ਼ਰ ਹੋਏ ਆ। ਔਰ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰੇਗਾ, ਸੰਗਤਾਂ ਮਿਹਨਤ ਕਰਨਗੀਆਂ, ਆਮ ਆਦਮੀ ਪਾਰਟੀ ਦਾ ਇੱਕ ਇੱਕ ਵਰਕਰ ਸਿਰ ਤੋਂ ਯਤਨ ਲਾਵੇਗਾ, ਆਪਣੀ ਮਿਹਨਤ ਕੋਈ ਕਸਰ ਨਹੀਂ ਛੱਡੇਗਾ ਔਰ ਅਸੀਂ ਇੱਕ ਸੌ ਇੱਕ ਪਰਸੈਂਟ ਜਿਹੜੀ ਉਸ ਗੁਰੂ ਮਹਾਰਾਜ ਦੀ ਆਸ਼ੀਰਵਾਦ ਦੇ ਨਾਲ ਇਹ ਸੀਟ ਜਿੱਤ ਕੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਹੋਰ ਨਾਮ ਉੱਚਾ ਕਰਾਂਗੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਹੋਰ ਨਾਮ ਉੱਚਾ ਕਰਾਂਗੇ। ਬਹੁਤ ਬਹੁਤ ਧੰਨਵਾਦ।
ਜੀ।
ਇੱਕ ਨਾ ਇੱਕ ਮਿੰਟ, ਇੱਕ ਮਿੰਟ। ਇਹ ਜਿਹੜਾ ਜਲੰਧਰ ਦੁਆਬਾ ਆ, ਇਹ ਐਨ ਆਰ ਆਈਆਂ ਦਾ ਘਰ ਹੈ, ਮੇਨ ਗੜ੍ਹ ਹੈ।
ਐਨ ਆਰ I ਕੋਈ ਵੀ ਆਪਣੀ ਪ੍ਰਾਪਰਟੀ, ਕਮਰਸ਼ੀਅਲ ਜਾਂ ਕੋਈ ਪ੍ਰਾਪਰਟੀ ਵੇਚਦਾ ਜਦੋਂ ਇੱਥੇ, ਤਾਂ ਉਹਨੂੰ ਬੜਾ ਨਜਾਇਜ਼ ਵੀਹ ਪੁਆਇੰਟ ਅੱਠ ਪਰਸੈਂਟ ਟੈਕਸ ਕੇਂਦਰ ਸਰਕਾਰ ਵੱਲੋਂ ਲੱਗਦਾ। ਉਦਾਹਰਨ ਦੇ ਤੌਰ ਤੇ ਜੇ ਕਰੋੜ ਰੁਪਏ ਦੀ ਕੋਈ ਐਨ ਆਰ I ਇੱਥੇ ਪ੍ਰਾਪਰਟੀ ਵੇਚਦਾ ਹੈ, ਉਹਨੂੰ ਵੀਹ ਲੱਖ ਅੱਸੀ ਹਜ਼ਾਰ ਰੁਪਈਆ ਕੇਂਦਰ ਸਰਕਾਰ ਨੂੰ ਦੇਣਾ ਪੈਂਦਾ। ਇਹਦੇ ਵਾਸਤੇ ਵੀ ਅਸੀਂ ਸਰ ਦਿੱਲੀ 'ਚ ਜਾ ਕੇ ਪਾਰਲੀਮੈਂਟ ਵਿੱਚ ਮੈਂ ਜਾ ਕੇ ਮੁੱਦਾ ਉਠਾਉਂਗਾ, ਕਿਉਂਕਿ ਐਨ ਆਰ I ਸਾਡੇ ਭੈਣ ਭਰਾ ਹੈ।
ਜੀ।
ਐਨ ਆਰ ਆਈਜ਼ ਦੇ ਸਰ ਮੁੱਦੇ ਕਿਉਂ ਨਹੀਂ ਚੱਕਦੇ ਟੀਨੂ?
सर पूर्व चीमा साहब, पूर्व मुख्यमंत्री
ਕਿਹੜੇ ਮੁੱਦੇ ਲੈ ਕੇ ਜਾ ਰਹੇ ਜੀ ਆਪਾਂ ਲੋਕਾਂ ਦੇ?
ਹੈ ਜੀ।
ਕਿਹੜੇ ਮੁੱਦੇ ਲੈ ਕੇ ਜਾ ਰਹੇ ਜੀ?
ਅ, ਦੇਖੋ, ਬਿਲਕੁਲ ਦੋ ਸਾਲਾਂ ਦੇ ਅੰਦਰ ਜੋ ਜੋ ਕੰਮ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਦੇ ਕੀਤੇ ਨੇ, ਉਹ ਇੱਕ ਬਹੁਤ ਵੱਡਾ ਸਾਡਾ ਏਜੰਡਾ ਹੈਗਾ, ਉਹਨੂੰ ਲੈ ਕੇ ਜਾ ਰਹੇ ਹਾਂ। ਪਰ ਭਾਰਤੀ ਜਨਤਾ ਪਾਰਟੀ ਦੀਆਂ ਲੋਕ ਵਿਰੋਧੀ ਨੀਤੀਆਂ, ਜਿਨ੍ਹਾਂ ਨੇ ਮੈਂ ਸਮਝਦਾ ਦੇਸ਼ ਨੂੰ ਦਸ ਸਾਲਾਂ 'ਚ ਬਰਬਾਦ ਕੀਤਾ ਗਾ, ਦੇਸ਼ ਦੇ ਅੰਦਰ ਨਫ਼ਰਤ ਦੀ ਰਾਜਨੀਤੀ ਕਰਨ ਨੂੰ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਉਹਨੂੰ ਉਹਦੇ ਸਾਹਮਣੇ ਵੀ ਉਹਦਾ ਚਿਹਰਾ ਵੀ ਲੋਕਾਂ 'ਚ ਨੰਗਾ ਕਰ ਰਿਹਾ।
सर सर पूर्व मुख्यमंत्री चरणजीत सिंह चन्नी भी यहाँ से चुनाव लड़ रहे हैं। उन्होंने कहा कि आम आदमी पार्टी ने पंजाब का कोई विकास नहीं किया और दूसरा एक तरफ सुशील कुमार रिंकू और शीतल को लेकर जहां बता रहे कि आपराधिक घटनाएं, वहां रमन अरोड़ा जी का भी नाम ले रहे हैं कि यहाँ पे जो लॉटरी का काम हो रहा है वो उनसे करवाया जाए।
अ, देखिए, पूर्व मुख्यमंत्री चन्नी साहब जलंधर आके इलेक्शन लड़ रहे हैं। उनका अपना हलका फतेहगढ़ साहब था, उनको अपना हलका फतेहगढ़ क्यों छोड़ना पड़ा, वहां से छोड़ के यहाँ क्यों आया है? इससे पता चलता है कि उन्होंने अपने हलके में काम नहीं किया, यहाँ लोगों को गुमराह करने के लिए आए हैं। और दूसरा है, दोष इलेक्शन में लोग लगाते हैं, पर जो कोई भी सच्चाई किसी भी दोष में नहीं है, क्योंकि पंजाब की जो लॉटरी की बात करते हैं वो एक टेंडर प्रक्रिया के साथ टेंडर होता है, उससे रेवेन्यू सरकार को आता है।
सर, केजरीवाल साहब जमानत पे बाहर आए, उन्होंने बयान दिया कि लोकतंत्र और संविधान को बदलने की बीजेपी जो कर रही है और उसके बाद ये भी कहा कि जो अमित शाह प्रधानमंत्री होंगे, अमित शाह का बयान आया कि प्रधानमंत्री नरेंद्र मोदी होंगे, ऐसा कुछ नहीं होगा।
देखिए, देश जानता है कि जब मोदी साहब जी प्रधानमंत्री बने थे तो उन्होंने अपनी पार्टी के संविधान को कोट किया था, अपनी पार्टी के संविधान के बारे में बोला था कि जिसकी उम्र पार्टी में पचहत्तर यानी पचहत्तर साल से ऊपर हो जाती है, हम उनको मार्गदर्शक मंडल बनाया हुआ है, उस मार्गदर्शक मंडल में डाल देते हैं, हम उसको उनसे सेध लेते हैं, उनको इलेक्शन नहीं लड़ाते। आज देश के प्रधानमंत्री साहब पचहत्तर साल के हो रहे हैं तो वो कैसे प्रधानमंत्री बनेंगे? ये तो बिल्कुल स्पष्ट है। ये हमारा संविधान नहीं बनाया हुआ, हमारी पार्टी का संविधान नहीं बनाया हुआ, ये भारतीय जनता पार्टी क्या संविधान है। देश के प्रधानमंत्री साहब खुद कोट कर चुके हैं, खुद बोल चुके हैं कि जिसकी उम्र पचहत्तर साल होगी उसको इलेक्शन नहीं लड़ाया जाएगा। इसका मतलब प्रधानमंत्री साहब आने वाले समय में प्रधानमंत्री नहीं बनेंगे। अरविंद केजरीवाल जी ने बिल्कुल सही बताया।